ਬਾਈ ਜੀ, ਨਵਾਂ ਜ਼ਮਾਨਾ ਚੈਨਲ ਤੇ ਬਹੁਤ ਸਵਾਗਤ ਹੈ।
ਜੀ ਆਇਆਂ ਨੂੰ ਜੀ, ਬਹੁਤ ਬਹੁਤ।
ਬਾਈ ਜੀ, ਜਿਵੇਂ ਹੁਣ ਜਿਮਨੀ ਚੋਣ ਹੋ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਨਵਾਂ ਜ਼ਮਾਨਾ ਚੈਨਲ ਤੋਂ ਲਵਲੀ ਮਾਛੀਕੇ ਜੀ ਆਪ ਜੀ ਦਾ ਬਹੁਤ ਧੰਨਵਾਦ ਕਰਦਾ। ਜਿਮਨੀ ਚੋਣ ਤਰਨ ਤਾਰਨ ਦੀ ਇਲੈਕਸ਼ਨ ਅਸੀਂ ਲੜਨ ਜਾ ਰਹੇ ਹਾਂ। ਗਿਆਰਾਂ ਨਵੰਬਰ ਨੂੰ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਸਰਦਾਰਨੀ ਸੁਖਵਿੰਦਰ ਕੌਰ ਰੰਧਾਵਾ ਸਭ ਤੋਂ ਵਧੀਆ ਕੈਂਡੀਡੇਟ ਹੈ, ਸਭ ਤੋਂ ਵੱਧ ਪੜ੍ਹੇ ਲਿਖੇ ਕੈਂਡੀਡੇਟ ਹੈ। ਇਸ ਤੋਂ ਇਲਾਵਾ ਉਹ ਇੱਕ ਧਰਮੀ ਫੌਜੀ ਪਰਿਵਾਰ ਦੇ ਨਾਲ ਸੰਬੰਧਿਤ ਹੈ, ਜਿਨ੍ਹਾਂ ਨੇ ਦੇਸ਼ ਦੀ ਖਾਤਰ, ਕੌਮ ਦੀ ਖਾਤਰ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਖਾਤਰ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ ਅਤੇ ਨੌਕਰੀ ਛੱਡ ਕੇ ਦਰਬਾਰ ਸਾਹਿਬ ਨੂੰ ਚਾਲੇ ਪਾਏ।
ਅਹ ਬਾਈ, ਜਿਵੇਂ ਹੁਣ ਕੱਲ੍ਹ ਅੱਜ ਕੱਲ੍ਹ ਬਹੁਤ ਪੰਜਾਬ ਦੇ ਹਾਲਾਤ ਵਿਗੜੇ ਆ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਨਾਂ ਤੇ ਇੱਕ ਕਲੰਕ ਹੈ, ਜਿਹਨੂੰ ਲਾਹੁਣ ਦੇ ਲਈ ਦੋ ਹਜ਼ਾਰ ਸਤਾਈ ਵਿੱਚ ਲੋਕ ਉਤਾਵਲੇ ਆ। ਪੰਜਾਬ ਦੇ ਵਿੱਚ law and order the condition worst condition out of the country। ਜੇ ਅਸੀਂ ਅ, ਹੋਰਨਾਂ ਗੱਲਾਂ ਵੱਲ ਵੀ ਦੇਖੀਏ, ਪੰਜਾਬ ਦੇ ਵਿੱਚ ਇਹਨਾਂ ਨੇ ਕੋਈ ਵੀ ਉਹ ਵਾਅਦਾ ਪੂਰਾ ਨਹੀਂ ਕੀਤਾ ਜਿਹਦਾ ਨਾਮ ਲੈ ਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ। ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ, ਜਿਹਨੇ ਜੰਮਣਾ, ਰਹਿਣਾ, ਕਰਨਾ, ਜਿਉਣਾ ਸਭ ਪੰਜਾਬ ਦੇ ਲਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲਈ ਪੰਜਾਬ, ਪੰਜਾਬੀ ਤੇ ਪੰਜਾਬੀਅਤ ਮਾਇਨਾ ਰੱਖਦੀ ਹੈ। ਬਾਕੀ ਸਾਰੀਆਂ ਬਾਹਰਲੀਆਂ ਪਾਰਟੀਆਂ, ਉਹਨਾਂ ਦਾ ਹੈੱਡਕੁਆਰਟਰ ਦਿੱਲੀ ਹੈ, ਉਹਨਾਂ ਨੇ ਆਪਣੇ ਆਰਡਰਸ ਦਿੱਲੀ ਤੋਂ ਲੈਣੇ ਆ ਤੇ ਇੱਥੇ ਐਗਜ਼ੀਕਿਊਟ ਕਰਨੇ ਆ, ਜਦੋਂ ਕਿ ਅਸੀਂ ਇੱਕ ਲੋਕਲ ਪਾਰਟੀ ਦੇ ਨਾਲ ਸੰਬੰਧਿਤ ਹਾਂ। ਅਸੀਂ ਇਸ ਖਿੱਤੇ ਦੇ ਲਈ, ਇਸ ਪੰਜਾਬ ਦੇ ਲਈ ਪਹਿਲਾਂ ਵੀ ਕੁਰਬਾਨੀਆਂ ਦਿੱਤੀਆਂ ਤੇ ਹੁਣ ਵੀ ਪਿੱਛੇ ਨਹੀਂ ਹਟਾਂਗੇ।
ਬਾਈ ਜੀ, ਜਿਵੇਂ ਦੋ ਹਜ਼ਾਰ ਸਤਾਈ ਚੋਣਾਂ ਆ ਰਹੀਆਂ, ਵੀ ਲੋਕਾਂ ਵੱਲੋਂ ਇਹ ਨੂੰ ਕਿਵੇਂ ਦੇਖਿਆ ਜਾਊਗਾ?
ਦੋ ਹਜ਼ਾਰ ਸਤਾਈ ਨੂੰ ਪੰਜਾਬ ਦੇ ਲੋਕ ਬੜਾ ਈਗਰਲੀ, ਬੜਾ ਕੀਨਲੀ ਦੇਖ ਰਹੇ ਆ, ਬਹੁਤ ਉਤਸੁਕਤਾ ਦੇ ਨਾਲ ਉਡੀਕ ਰਹੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਕਿਸੇ ਵੀ ਮੁੱਦੇ ਦੇ ਉੱਤੇ ਕਲੀਅਰ ਨਹੀਂ ਹੈ। ਨਾ ਇਹਨਾਂ ਦੀ ਨੀਤ ਠੀਕ ਹੈ, ਨਾ ਨੀਤੀ ਠੀਕ ਹੈ, ਨਾ ਹੀ ਇਹਨਾਂ ਦੀ ਕੋਈ ਇਹ ਵਿਲਿੰਗ ਹੈ ਵੀ ਅਸੀਂ ਪੰਜਾਬ ਦੇ ਲਈ ਕੁਝ ਡੈਡੀਕੇਸ਼ਨ ਰੱਖਣੀ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਇੱਕ ਕਾਰਪੋਰੇਟ ਪਾਰਟੀ ਹੈ, ਇਹ ਇੱਕ ਬਿਜ਼ਨਸ ਕਰਨ ਆਈ ਹੋਈ ਜਮਾਤ ਹੈ।
ਜਿਵੇਂ ਇਹਨਾਂ ਵੱਲੋਂ ਅਹ ਸਰਕਾਰ ਬਣਨ ਤੋਂ ਪਹਿਲਾਂ ਕਿ ਵੀ ਔਰਤਾਂ ਦੇ ਹਰ ਇੱਕ ਖਾਤੇ ਵਿੱਚ ਇੱਕ ਇੱਕ ਹਜ਼ਾਰ ਰੁਪਇਆ ਪਾ- ਪਾਇਆ ਜਾਊਗਾ, ਵੀ ਅੱਜ ਤੱਕ ਚਾਰ ਸਾਲ ਦੇ ਕਰੀਬ ਹੋ ਗਏ, ਵੀ ਹਜੇ ਕੋਈ ਆਇਆ ਨਹੀਂ, ਵੀ ਇਹ ਚੋਣਾਂ ਤੇ ਅਸਰ ਪਊਗਾ ਜੀ, ਜਿਹੜੇ ਜਿਮਨੀ ਚੋਣਾਂ ਹੋ?
ਮਾਛੀਕੇ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿਰਫ ਔਰਤਾਂ ਨਾਲ ਹੀ ਨਹੀਂ, ਨੌਜਵਾਨਾਂ ਦੇ ਨਾਲ, ਬਜ਼ੁਰਗਾਂ ਦੇ ਨਾਲ, ਦੁਕਾਨਦਾਰਾਂ ਦੇ ਨਾਲ, ਹਰ ਵਰਗ ਦੇ ਨਾਲ ਧੋਖਾ ਕਮਾਇਆ। ਔਰਤਾਂ ਨੂੰ ਜਿੱਥੇ ਇੱਕ ਇੱਕ ਹਜ਼ਾਰ ਰੁਪਏ ਦਾ ਲਾਰਾ ਲਾਇਆ, ਉੱਥੇ ਬਜ਼ੁਰਗਾਂ ਨੂੰ ਇਹ ਕਿਹਾ ਗਿਆ ਵੀ ਤੁਹਾਡੀ ਪੈਨਸ਼ਨ ਪੱਚੀ ਸੌ ਕਰ ਦਿਆਂਗੇ। ਜਿੱਥੇ ਦੁਕਾਨਦਾਰਾਂ ਨੂੰ ਇਹ ਕਿਹਾ ਗਿਆ ਵੀ ਤੁਹਾਡੀ ਯੂਨਿਟ ਹੈ ਜਿਹੜੀ ਉਹ ਡੋਮੈਸਟਿਕ ਲੈਵਲ ਦੇ ਬਰਾਬਰ ਕਰ ਦਿਆਂਗੇ, ਉੱਥੇ ਅਹ, ਮੁਲਾਜ਼ਮਾਂ ਨੂੰ ਇਹ ਕਿਹਾ ਗਿਆ ਵੀ ਤੁਹਾਨੂੰ ਰੈਗੂਲਰ ਕਰ ਦਿਆਂਗੇ। ਜਾਣੀ ਵੀ ਜਿਹੇ ਜਿਹਾ ਮੂੰਹ ਸੀ ਉਹੋ ਜਿਹੀ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ। ਲੋਕ ਇਹਨਾਂ ਦੇ ਧੋਖੇ ਨੂੰ ਭਲੀ ਭਾਂਤ ਜਾਣਦੇ ਆ ਤੇ ਜਿਹਦਾ ਜਵਾਬ ਲੋਕ ਇਸੇ ਜਿਮਨੀ ਚੋਣ 'ਚ ਜ਼ਰੂਰ ਦੇਣਗੇ। ਨਸ਼ਿਆਂ ਦੇ ਮੁੱਦੇ ਤੇ ਜਿੱਥੋਂ ਤੱਕ ਨਸ਼ਿਆਂ ਦਾ ਸੰਬੰਧ ਆ, ਅਹ ਪੰਜਾਬ ਦੀ ਸਰਕਾਰ ਆਮ ਇਹ ਰੌਲਾ ਪਾਉਂਦੀ ਸੀ ਵੀ ਅਸੀਂ ਨਸ਼ਿਆਂ ਦੇ ਪ੍ਰਤੀ, ਅਸੀਂ ਬੇਅਦਬੀ ਦੇ ਤੇ ਨਸ਼ਿਆਂ ਦੇ ਉੱਤੇ ਮੁੱਦੇ ਦੇ ਉੱਤੇ ਅਸੀਂ ਅਹ, ਬੜੀ ਗੰਭੀਰਤਾ ਦੇ ਨਾਲ ਕੰਮ ਕਰਾਂਗੇ, ਪਰ ਇਹ ਇੱਕ ਫੈਕਟ ਹੈ ਵੀ per day two deaths due to drug addiction ਹੋ ਰਹੀਆਂ। ਪੰਜਾਬ ਦੇ ਵਿੱਚ ਪੰਜਾਬ ਦਾ ਨੌਜਵਾਨ ਰੁਲ ਰਿਹਾ, ਪੰਜਾਬ ਦੇ ਵਿੱਚ ਪੰਜਾਬ ਦਾ ਦੁਕਾਨਦਾਰ ਰੁਲ ਰਿਹਾ, ਪੰਜਾਬ ਦੇ ਵਿੱਚ ਪੰਜਾਬ ਦਾ ਯੂਥ ਅੱਜ ਅੱਜ ਬੇਸ ਖੋ ਬੈਠਾ। ਇਹੀ ਕਾਰਨ ਹੈ ਵੀ ਉਹ ਅਬਰੋਡ ਦੇ ਲਈ, ਬਾਹਰ ਦੇ ਲਈ ਜਾਣ ਲਈ ਤਤਪਰ ਰਹਿੰਦਾ। ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨਸ਼ਿਆਂ ਦੇ ਮੁੱਦੇ ਤੇ ਸੌ ਪਰਸੈਂਟ ਫੇਲ ਹੈ। ਇਸ ਨੰਬਰ ਤੇ ਇਹਨੂੰ ਇੱਕ ਵੀ ਨੰਬਰ ਨਹੀਂ ਦਿੱਤਾ ਜਾ ਸਕਦਾ।